ਪਰ ਜਿਹੜੇ ਇਹ ਫੇਕ ਲੋਕ ਨੇ, ਇਹ ਫੇਕ ਏਜੰਟ ਨੇ, ਜਿਹੜੇ ਇਹ ਫੇਕ ਲੋਕ ਨੇ, ਇਹ ਕਰ ਕੀ ਰਹੇ ਆ? ਇਹ ਕਰ ਰਹੇ ਆ ਲੋਕਾਂ ਨੂੰ ਗੁੰਮਰਾਹ, ਲੋਕਾਂ ਤੋਂ ਪੈਸੇ ਲੁੱਟਣ ਦੇ ਵੱਖੋ ਵੱਖਰੇ ਢੰਗ ਲੱਭ ਰਹੇ ਆ। ਪੂਰਾ ਧਿਆਨ ਨਾਲ ਸਾਰੇ ਮੇਰੇ ਵੀਰ ਇਸ ਚਿਹਰੇ ਨੂੰ ਦੇਖੋ ਕਿ ਕਿਸੇ ਨੇ ਇਸ ਨੂੰ ਅੱਜ ਤੋਂ ਕੁਝ ਸਾਲ ਪਹਿਲਾਂ ਦੇਖਿਆ ਆ ਕਿਸੇ ਡੋਂਕੀ ਦੇ ਵਿੱਚ, ਜਾਂ ਇਹਦੇ ਨਾਲ ਕਿਸੇ ਨੇ ਡੋਂਕੀ ਲਾਈ ਆ। ਤੇ ਭਾਜੀ, ਲਾਸਟ ਕਾਲ ਆਪਾਂ ਨੂੰ ਕਦੋਂ ਆਈ ਆ ਪਰਿਵਾਰ ਨੂੰ?
2021 ਸਨ 9ਵਾਂ ਮਹੀਨਾ 25 ਤਰੀਕ। ਤੇ ਇੱਕਦਮ ਉਹਦਾ ਕੋਈ ਸੰਪਰਕ ਟੁੱਟ ਗਿਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਉਹਦੇ ਨਾਲ। ਸਾਨੂੰ ਗੁੰਮਰਾਹ ਜਿਹਾ ਕੀਤਾ ਗਿਆ ਵੀ ਇਹ ਹੈ ਉਹ ਹੈ, ਪਰ ਸਾਡੇ ਕੋਲੋਂ ਇੱਕ ਵਾਰ ਫਿਰ ਪੈਸੇ ਵੀ ਲਏ, 2 ਲੱਖ ਰੁਪਏ ਵੀ ਲਏ। ਬੰਦਾ ਨੂੰ ਤੁਹਾਨੂੰ ਪਤਾ ਕਰਕੇ ਦੱਸਨੇ ਆ।
ਤੇ ਪੈਸਿਆਂ ਦੀ ਡਿਮਾਂਡ ਕਦੋਂ ਕੀਤੀ ਗਈ ਤੁਹਾਡੇ ਕੋਲੋਂ?
ਪੈਸਿਆਂ ਦੀ ਡਿਮਾਂਡ ਕੀਤੀ ਜੀ ਕਿ ਸਾਡੇ ਬੰਦੇ ਦੀ ਸੰਪਰਕ ਟੁੱਟ ਗਿਆ, ਗੱਲ ਨਹੀਂ ਹੋ ਰਹੀ ਸਾਡੇ ਬੰਦੇ ਦੀ। ਤੇ ਉਹ ਕਹਿਣ ਲੱਗਾ ਵੀ ਸਾਨੂੰ 2 ਲੱਖ ਰੁਪਏ ਚਾਹੀਦੇ ਨੇ, ਉੱਥੇ ਅੱਗੇ ਦੇਣੇ ਤੇ ਬੰਦੇ ਦੀ ਗੱਲ ਕਰਾਇਆ, ਬੰਦਾ ਦੇਖਿਆ ਜਾਏਗਾ।
ਕਈ ਨੌਜਵਾਨ ਕਿਡਨੈਪ ਹੋ ਜਾਂਦੇ ਨੇ, ਕਈਆਂ ਨੂੰ ਏਜੰਟ ਗੁੰਮਰਾਹ ਕਰਦੇ ਨੇ, ਕਈ ਜੰਗਲ ਵਿੱਚ ਗਵਾਚ ਜਾਂਦੇ ਨੇ, ਕਈ ਘਰਾਂ ਤੋਂ ਲਾਪਤਾ ਹੋ ਜਾਂਦੇ ਨੇ। ਅਕਸਰ ਦੇਖਦੇ ਹਾਂ ਕਿ ਪੰਜਾਬ ਦੀ ਧਰਤੀ ਜਾਂ ਹਰਿਆਣੇ ਦੀ ਧਰਤੀ ਤੋਂ ਜਾਂ ਇੰਡੀਆ ਤੋਂ ਬਹੁਤ ਸਾਰੇ ਨੌਜਵਾਨ ਵਿਦੇਸ਼ਾਂ ਨੂੰ ਤਾਂ ਜਾਂਦੇ ਨੇ, ਪਰ ਬਹੁਤ ਬਹੁਤ ਸਾਲ ਉਹਨਾਂ ਦਾ ਪਤਾ ਨਹੀਂ ਲੱਗਦਾ ਉਹ ਹੈ ਕਿੱਥੇ ਨੇ। ਜਾਂ ਤਾਂ ਉਹ ਜੰਗਲ ਖਾ ਗਏ ਨੇ, ਜਾਂ ਉਹ ਪਹੁੰਚੇ ਨਹੀਂ, ਜਾਂ ਕਿਸੇ ਹਸਪੀਟਲ ਵਿੱਚ ਦਾਖਲ ਆ, ਜਾਂ ਕਿਸੇ ਜੇਲ੍ਹ ਵਿੱਚ ਉਹ ਬੰਦ ਆ। ਇੱਕ ਤਸਵੀਰ ਸਕਰੀਨ ਤੇ ਚੱਲ ਰਹੀ ਆ। ਇਹ ਤਸਵੀਰ ਜੋ ਸਕਰੀਨ ਤੇ ਚੱਲ ਰਹੀ ਆ, ਜਿਸ ਨੂੰ ਤੁਸੀਂ ਦੇਖ ਰਹੇ ਹੋ, ਇਹ ਜਗਮੋਹਨ ਸਿੰਘ ਦੀ ਤਸਵੀਰ ਆ, ਜੋ ਅੱਜ ਤੋਂ 2.5-3 ਸਾਲ ਪਹਿਲਾਂ ਯੂਰਪ ਨੂੰ ਚਾਲੇ ਪਾਏ, ਪਰ ਘਰਦਿਆਂ ਨੂੰ ਫੋਨ ਗਿਆ, ਪਰ ਫੋਨ ਤੋਂ ਬਾਅਦ ਇੱਕਦਮ ਸੰਪਰਕ ਟੁੱਟ ਗਿਆ। ਹੁਣ ਕਈ ਮੇਰੇ ਵੀਰ ਉਸ ਡੋਂਕੀ ਦੇ ਵਿੱਚ ਉਹਦੇ ਨਾਲ ਹੋਣਗੇ, ਕਈਆਂ ਨੇ ਇਹ ਚਿਹਰੇ ਨੂੰ ਦੇਖਿਆ ਹੋਵੇਗਾ। ਪੂਰਾ ਧਿਆਨ ਨਾਲ ਸਾਰੇ ਮੇਰੇ ਵੀਰ ਇਸ ਚਿਹਰੇ ਨੂੰ ਦੇਖੋ ਕਿ ਕਿਸੇ ਨੇ ਇਸ ਨੂੰ ਅੱਜ ਤੋਂ ਕੁਝ ਸਾਲ ਪਹਿਲਾਂ ਦੇਖਿਆ ਆ ਕਿਸੇ ਡੋਂਕੀ ਦੇ ਵਿੱਚ, ਜਾਂ ਇਹਦੇ ਨਾਲ ਕਿਸੇ ਨੇ ਡੋਂਕੀ ਲਾਈ ਆ, ਜਾਂ ਕੋਈ ਮੇਰਾ ਵੀਰ ਇਹਦੀ ਕੋਈ ਵੀ ਇਨਫੋਰਮੇਸ਼ਨ ਦੇ ਸਕਦਾ ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕੀਤਾ ਜਾਵੇ ਸਾਡੇ Telegram ਗਰੁੱਪ ਦੇ ਨਾਲ। ਇਹ ਤਸਵੀਰ ਜਗਮੋਹਨ ਸਿੰਘ ਦੀ ਆ, ਤੁਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ। ਤੇ ਆਪਾਂ ਆਓ ਉਸ ਦੇ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ। ਤੇ ਸਤਿ ਸ੍ਰੀ ਅਕਾਲ ਭਾਜੀ। ਸਭ ਤੋਂ ਪਹਿਲਾਂ ਤਾਂ ਬਹੁਤ ਵੱਡੀ ਦੁਖਦਾਈ ਖਬਰ ਆ ਕਿ ਤੁਹਾਡੇ ਪਰਿਵਾਰ ਦਾ ਮੈਂਬਰ ਅੱਜ ਕਈ ਸਾਲ ਹੋ ਗਏ ਆ ਉਹ ਗੁੰਮ ਹੋਏ ਨੂੰ, ਹਜੇ ਤੱਕ ਲੱਭਿਆ ਨਹੀਂ ਆ।
ਸਤਿ ਸ਼੍ਰੀ ਅਕਾਲ ਜੀ।
ਸ਼ਾਇਦ ਇਸ ਵੀਡੀਓ ਸਾਡੀ ਥਰੂ ਕੋਈ ਨਾ ਕੋਈ ਸਾਨੂੰ ਕੋਈ ਇਤਲਾਹ ਮਿਲ ਸਕੇ ਤਾਂ ਸਾਡੇ Telegram ਗਰੁੱਪ ਦੇ ਨਾਲ ਸੰਪਰਕ ਕਰ ਸਕਦੇ ਨੇ। ਹਾਂਜੀ, ਲਾਸਟ ਕਾਲ ਕਦੋਂ ਤੇ ਕਦੋਂ ਆਈ ਤੁਹਾਨੂੰ?
ਸਾਨੂੰ ਆਈ ਲਾਸਟ ਕਾਲ ਜੀ ਸਨ 2021 ਨੌਵਾਂ ਮਹੀਨਾ 25 ਤਰੀਕ।
ਜੀ, ਤੇ ਉਹ ਇਹ ਤੋਂ ਇਲਾਵਾ ਤੁਹਾਡੇ ਨਾਲ ਕੀ ਸੰਪਰਕ ਹੋਇਆ ਉਹਦਾ?
ਹਾਂਜੀ। ਉਹਦਾ ਸੰਪਰਕ ਕੁਛ ਨਹੀਂ ਹੋਇਆ ਜੀ ਉਸ ਤੋਂ ਬਾਅਦ ਤੇ।
ਅੱਛਾ, ਤੇ ਜਿਹੜੇ ਏਜੰਟ ਨੇ ਉਹਨੂੰ ਭੇਜਿਆ ਸੀਗਾ ਪੰਜਾਬ ਤੋਂ ਜਾਂ ਇੰਡੀਆ ਤੋਂ, ਹਰਿਆਣੇ ਤੋਂ, ਜਿਹਨੇ ਵੀ ਭੇਜਿਆ ਸੀਗਾ, ਤੇ ਉਹਨੇ ਤੁਹਾਡੇ ਨਾਲ ਸੰਪਰਕ ਕੀਤਾ ਤੁਹਾਡਾ ਮੁੰਡਾ ਕਿੱਥੇ ਆ?
ਉਹਨੇ ਸੰਪਰਕ ਇੰਨਾ ਹੀ ਕੀਤਾ ਜੀ, ਤੁਹਾਡਾ ਮੁੰਡਾ ਪੋਲੈਂਡ ਹੈ।
ਅੱਛਾ ਜੀ, ਤੇ ਉਹਦਾ ਕੋਈ ਪ੍ਰੂਫ ਦਿੱਤਾ ਤੁਹਾਨੂੰ?
ਬਸ। ਉਹਦਾ ਬਸ ਕੋਈ ਪ੍ਰੂਫ ਨਹੀਂ ਹੈ ਜੀ। ਉਹਦਾ ਇੱਕ ਰਿਕਾਰਡਿੰਗ ਜੀ ਸੁਣਵਾਈ ਸਾਨੂੰ, ਮੈਂ ਪੋਲੈਂਡ ਵੜ ਗਿਆ ਤੇ ਮੈਨੂੰ 2 ਵਜੇ ਗੱਡੀ ਲੈਣ ਆਏਗੀ, ਬਸ ਇਹ ਪ੍ਰੂਫ ਹੈ ਸਾਡੇ ਕੋਲ, ਹੋਰ ਕੋਈ ਪ੍ਰੂਫ।
ਤੇ ਪੈਸਿਆਂ ਦੀ ਡਿਮਾਂਡ ਕਦੋਂ ਕੀਤੀ ਗਈ ਤੁਹਾਡੇ ਕੋਲੋਂ?
ਪੈਸਿਆਂ ਦੀ ਡਿਮਾਂਡ ਕੀਤੀ ਜੀ ਕਿ ਸਾਡੇ ਬੰਦੇ ਦੀ ਸੰਪਰਕ ਟੁੱਟ ਗਿਆ, ਗੱਲ ਨਹੀਂ ਹੋ ਰਹੀ ਸਾਡੇ ਬੰਦੇ ਦੀ, ਤੇ ਉਹ ਕਹਿਣ ਲੱਗਾ ਵੀ ਸਾਨੂੰ 2 ਲੱਖ ਰੁਪਏ ਚਾਹੀਦੇ ਨੇ, ਉੱਥੇ ਅੱਗੇ ਦੇਣੇ ਤੇ ਬੰਦੇ ਦੀ ਗੱਲ ਕਰਾਇਆ, ਬੰਦਾ ਦੇਖਿਆ ਜਾਏਗਾ, ਲੱਭਣਾ ਪੈਣਾ ਹੈ।
ਤੇ ਤੁਸੀਂ ਉਹ 2 ਲੱਖ ਰੁਪਈਆ ਤੁਸੀਂ ਉਹ ਦੇ ਦਿੱਤਾ?
ਹਾਂਜੀ।
ਜੀ। ਅੱਛਾ, ਮੈਂ ਤੁਹਾਨੂੰ ਇੱਕ ਗੱਲ ਹੋਰ ਐਡ ਕਰ ਦੇਣੀ ਚਾਹੁੰਦਾ ਭਾਜੀ ਇਹਦੇ ਵਿੱਚ ਕਿ ਜਦੋਂ ਤੁਹਾਨੂੰ ਉਹਦਾ ਫੋਨ ਆਉਂਦਾ ਆ ਤੇ ਉਹਦੇ ਨਾਲ ਸੰਪਰਕ ਹੁੰਦਾ ਆ ਤੁਹਾਡਾ, ਤੇ ਉਹ ਤੁਹਾਡੇ ਕੋਲ ਏਜੰਟ ਜਿਹੜਾ ਵਾ ਉਹ 2 ਲੱਖ ਰੁਪਇਆ, ਏਜੰਟ ਨੂੰ ਦੁਬਾਰਾ ਪੁੱਛਿਆ ਤੁਸੀਂ ਕਿ ਸਾਡਾ ਬੰਦਾ ਸਾਨੂੰ ਦੁਬਾਰਾ ਸਾਡੀ ਗੱਲ ਨਹੀਂ ਕਰਾਈ, ਤੂੰ ਪੈਸੇ ਵੀ ਲੈ ਲੈ ਸਾਡੇ ਕੋਲੋਂ?
ਹਾਂਜੀ। ਹਾਂਜੀ, ਉਹਦੇ ਨਾਲ ਗੱਲ ਗੁੱਲ ਕਰਾਈ, ਉਹਨੂੰ ਵੱਲ ਪੁੱਛਿਆ, ਉਹਦੇ ਘਰ ਵੀ ਗਏ ਆ, ਬੰਦੇ ਵੀ ਪੰਚਾਇਤ ਵੀ ਲੈ ਕੇ ਗਏ ਆ, ਸਭ ਕੁਝ ਲੈ ਕੇ ਗਏ ਆ।
ਜੀ, ਕੀ ਕਹਿੰਦਾ?
ਸਭ ਨੇ ਕਿਹਾ ਵੀ ਇੱਕ ਵਾਰ ਇਹਨਾਂ ਬੰਦੇ ਨਾਲ ਗੱਲ ਕਰਾ ਦਿਓ ਇਹਨਾਂ ਦੀ, ਵੀ ਕਿੱਥੇ ਹੈ ਕਿੱਥੇ ਨਹੀਂ ਹੈਗਾ।
ਜੀ।
ਹਾਂ, ਰੋ ਬਸ ਉਹ ਇੰਨਾ ਕਹਿ ਰਿਹਾ ਬਸ ਉੱਥੇ ਪੋਲੈਂਡ ਹੈ, ਪੋਲੈਂਡ ਹੈ, ਬਸ ਸਾਨੂੰ ਬਾਕੀ ਕੋਈ ਰਾਹ ਨਹੀਂ ਦੇ ਰਿਹਾ ਉਹ।
ਅੱਛਾ, ਤੁਹਾਡੇ ਕੋਲੋਂ ਪੈਸੇ ਵੀ ਲੈ ਗਿਆ?
ਹਾਂਜੀ।
ਅੱਛਾ, ਤੇ ਉਸਨੇ ਤੁਹਾਡੇ ਕੋਲ ਇੱਕ ਕੁਝ ਆਡੀਓ ਪਹੁੰਚੀਆਂ ਹੋਈਆਂ, ਜਿਹੜੀਆਂ ਆਡੀਓ ਸਾਨੂੰ ਭੇਜ ਦਿਓ, ਅਸੀਂ ਚੈਨਲ ਦੇ ਵਿੱਚ ਉਹ ਆਡੀਓ ਚਲਾ ਦਿਆਂਗੇ। ਤੇ ਇਹ ਵੀ ਦੱਸ ਦਿੰਦੇ ਆ ਕਿ ਕਈ ਵਾਰੀ ਬਹੁਤ ਸਾਰੇ ਕੇਸ ਸਾਡੇ ਕੋਲ ਇਹ ਆਇਆ, ਏਜੰਟਾਂ ਨੇ ਪੈਸੇ ਲੈਣ ਕਰਕੇ ਬੈਲਾਰੂਸ ਜਾਂਦੇ ਨੇ।
ਹਾਂਜੀ।
ਤੇ ਸਭ ਤੋਂ ਪਹਿਲਾਂ ਆਪਣਾ ਬਾਈ ਗਿਆ ਕਿੱਥੇ ਸੀਗਾ, ਕਿਹੜੀ ਕਿਹੜੀ ਕੰਟਰੀ ਤੋਂ, ਕਿੱਦਾਂ ਕਿੱਦਾਂ ਕਰਕੇ ਗਿਆ ਸੀਗਾ, ਇਹਦੇ ਬਾਰੇ ਕੁਛ ਇਨਫੋਰਮੇਸ਼ਨ ਦੇ ਦਿਓ।
ਹਾਂਜੀ। ਸਾਨੂੰ ਤੇ ਜੀ ਇੱਥੋਂ ਸਿੱਧਾ ਉਹਨੇ ਰਸ਼ੀਆ ਜਾ ਕੇ ਹੀ ਫੋਨ ਕੀਤਾ ਜੀ।
ਜੀ।
ਵੀ ਮੈਂ ਰਸ਼ੀਆ ਪਹੁੰਚ ਗਿਆ।
ਜੀ।
ਰਸ਼ੀਏ ਤੋਂ ਬਾਅਦ ਜਿਹੜੀ ਗੱਲ ਹੋਈ, ਫਿਰ ਉਹਨੇ ਜਿਵੇਂ ਡੋਂਕੀ ਟਾਂਕੀ ਮਾਰੀ ਹੈ, ਡੋਂਕਰਾਂ ਨਾਲ ਲੈ ਕੇ ਮਾਰੀ, ਕਹਿੰਦਾ ਵੀ ਕੀ ਕੀਤਾ ਏਜੰਟ ਨੇ ਕੀਤਾ ਹੈ।
ਜੀ।
ਉਸ ਤੋਂ ਬਾਅਦ ਉਹੀ ਲਾਸਟ ਰਿਕਾਰਡਿੰਗ ਸਾਨੂੰ ਉਹੀ ਮਿਲੀ ਏ ਵੀ ਮੈਂ ਪੋਲੈਂਡ ਵੜ ਗਿਆ, ਮੈਨੂੰ 2 ਵਜੇ ਗੱਡੀ ਲੈਣ ਆਏਗੀ, ਬਸ ਇੱਕਦਮ ਉਹਨਾਂ ਦਾ ਫਿਰ ਫੋਨ ਬੰਦ ਹੋ ਗਿਆ।
ਇੱਕਦਮ ਫੋਨ ਬੰਦ ਹੋ ਗਿਆ। ਠੀਕ ਹੈ ਜੀ।
ਹਾਂਜੀ।
ਅੱਛਾ, ਤੇ ਭਾਜੀ ਦੀ ਕਿੰਨੀ ਉਮਰ ਕਿੰਨੀ ਸੀ?
ਉਮਰ ਉਹਨਾਂ ਦੀ ਹੋਏਗੀ ਜੀ 30 ਸਾਲ।
ਅੱਛਾ ਜੀ, ਵਿਆਹੇ ਹੋਏ ਆ?
ਹਾਂਜੀ ਹਾਂਜੀ।
ਕਿੰਨੇ ਬੱਚੇ ਕਿੰਨੇ ਆ?
ਦੋ ਬੱਚੇ ਆ ਜੀ, ਇੱਕ ਮੁੰਡਾ 5 ਸਾਲ ਦਾ ਹੈ ਔਰ ਗੁੜੀਆ ਉਹ ਰਸੀਆ ਹੀ ਉਸ ਟਾਈਮ ਜਿਸ ਟਾਈਮ ਹਸਪੀਟਲ ਵਿੱਚ ਹੋਈ ਹੈ।
ਅੱਛਾ, ਜਦੋਂ ਉਹ ਰਸ਼ੀਆ ਦੇ ਵਿੱਚ ਸੀਗਾ ਤੇ ਉਦੋਂ ਉਹਨਾਂ ਦੀ ਕਾਲ ਆਉਂਦੀ ਆ ਤੇ ਉਹ ਬੋਰਨ, ਉਹ ਜਾਣ ਤੋਂ ਬਾਅਦ ਬੋਰਨ ਹੋਇਆ ਬੱਚਾ?
ਰਸ਼ੀਆ ਤੋਂ ਹੀ ਦੇਖੀ ਉਹਨੇ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹਾਂਜੀ, ਠੀਕ ਹੈ ਜੀ, ਅਸੀਂ ਇਹ ਤੁਹਾਡੀ ਇਨਫੋਰਮੇਸ਼ਨ ਸਾਰਿਆਂ ਤੱਕ ਸਾਂਝੀ ਕਰ ਦਿੰਦੇ ਹਾਂ ਤੇ ਨਾਲ ਭਾਰਤ ਸਰਕਾਰ ਨੂੰ ਵੀ ਅਪੀਲ ਕਰਾਂਗੇ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਹਾਂਜੀ ਭਾਜੀ, ਤੁਸੀਂ ਆਪਣਾ ਕੋਈ ਟੈਲੀਫੋਨ ਨੰਬਰ ਦੱਸਣਾ ਚਾਹੁੰਦੇ ਹੋ ਸੋਸ਼ਲ ਮੀਡੀਆ ਤੇ?
ਨੰਬਰ ਇਹ ਹੈ ਜੀ, 967
ਜੀ।
967 19
ਯੈਸ ਜੀ।
550 465।
ਜੀ। ਜੀ, ਮੈਂ ਤੁਹਾਡੇ ਨਾਲ ਇਹ ਨੰਬਰ ਦੁਬਾਰਾ ਸਾਂਝਾ ਕਰ ਦਿੰਦਾ ਆ, 0091967195 0465।
ਹਾਂਜੀ।
ਤੁਸੀਂ ਇਹਦੇ ਤੇ ਸੰਪਰਕ ਕਰ ਸਕਦੇ ਹੋ।
ਹਾਂਜੀ, 96 7।
ਇਹ ਪਰਿਵਾਰ ਦਾ ਨੰਬਰ ਹੈ, ਪਰਿਵਾਰ ਦੇ ਨਾਲ ਗੱਲ ਕਰ ਸਕਦੇ ਹੋ ਤੁਸੀਂ, ਜੇ ਕਿਸੇ ਵੀ ਵੀਰ ਕੋਲ ਕੋਈ ਵੀ ਕਿਸੇ ਤਰ੍ਹਾਂ ਦੀ ਇਨਫੋਰਮੇਸ਼ਨ ਹੋਵੇ। ਇਹ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸਾਰਿਆਂ ਤੱਕ ਪਹੁੰਚਾਇਓ, ਸ਼ੇਅਰ ਕਰਿਓ। ਇਹ ਸਕਰੀਨ ਦੇ ਉੱਤੇ ਜਿਹੜੀ ਤਸਵੀਰ ਚਲਾ ਰਹੇ ਹਾਂ ਬਾਰ-ਬਾਰ, ਇਹ ਤਸਵੀਰ ਹੈ ਸਾਡੇ ਜਗਮੋਹਨ ਸਿੰਘ ਦੀ। ਜਗਮੋਹਨ ਸਿੰਘ ਜੋ ਹਰਿਆਣੇ ਤੋਂ ਆ ਤੇ ਉਸ ਨੂੰ ਲੱਭਣ ਵਿੱਚ ਸਾਡੀ ਤੁਸੀਂ ਮਦਦ ਕਰਨੀ ਆ ਤੇ ਜਾਂ ਕਿਸੇ ਕੋਲ ਕੋਈ ਵੀ ਇਨਫੋਰਮੇਸ਼ਨ ਹੈਗੀ ਆ ਤਾਂ ਉਹ ਵੀ ਜ਼ਰੂਰ ਦੱਸਣੀ ਆ। ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ ਕਾਲ ਦੇ ਵਿੱਚ ਜੁੜਨ ਲਈ।
Thank you ਜੀ।
ਤੇ ਇਸ ਤੋਂ ਬਾਅਦ ਵਿੱਚ ਮੈਂ ਇੱਕ ਗੱਲ ਐਡ ਕਰ ਦੇਣੀ ਚਾਹੁੰਦਾ ਆ ਕਿ ਬਹੁਤ ਸਾਰੇ ਏਜੰਟ ਜਿਹੜੇ ਆ ਉਹ ਕੀ ਕਰ ਰਹੇ ਆ, ਮਾਫੀਆ ਕੀ ਕਰ ਰਿਹਾ ਆ। ਇਹ ਏਜੰਟ ਮਾਫੀਆ ਇਹ ਕਰ ਰਿਹਾ ਜੀ, ਆਪਣੇ ਨੌਜਵਾਨਾਂ ਨੂੰ, ਕੁੜੀਆਂ ਨੂੰ, ਮੁੰਡਿਆਂ ਨੂੰ ਬੈਲਾਰੂਸ ਲਿਜਾਂਦੇ ਨੇ ਜਾਂ ਰਸ਼ੀਆ ਲਿਜਾਂਦੇ ਨੇ, ਰਸ਼ੀਆ ਤੋਂ ਬੈਲਾਰੂਸ ਲੈ ਕੇ ਆਉਂਦੇ ਨੇ। ਗਾਂਹ ਵਾਲੀ ਕੋਈ ਇਹਨਾਂ ਦੇ ਕੋਲ ਗੇਮ ਹੋਵੇ ਜਾਂ ਨਾ ਹੋਵੇ, ਇਹ ਉੱਥੇ ਗੱਡੀ ਦੇ ਵਿੱਚ ਘੁਮਾ ਘੁਮੂ ਕੇ ਫੇਕ ਲੋਕੇਸ਼ਨ ਦਿਖਾਉਂਦੇ ਨੇ ਯੂਰਪ ਦੀ, ਪੋਲੈਂਡ ਦੀ ਦਿਖਾਤੀ ਕਿ ਤੁਸੀਂ ਪੋਲੈਂਡ ਪਹੁੰਚ ਚੁੱਕੇ ਹੋ। ਕਿਸੇ ਪਹਾੜਾਂ ਪਹੂੜਾਂ ਦੇ ਏਰੀਏ ਦੇ ਵਿੱਚ ਘੁਮਾ ਘੁਮੂ ਕੇ ਕਹਿੰਦੇ ਵੀ ਤੁਹਾਨੂੰ ਅਸੀਂ ਪਹੁੰਚਾ ਦਿੱਤਾ, ਆਪਣੇ ਘਰੇ ਫੋਨ ਲਾਓ, ਉਹਨਾਂ ਨੂੰ ਕਹੋ ਕਿ ਪੈਸੇ ਰੈਡੀ ਕਰੋ, ਸਾਨੂੰ ਪੈਸੇ ਪਹੁੰਚਦੇ ਕਰੋ, ਪੈਸੇ ਪਹੁੰਚਾਓ। ਤੇ ਨਾਲੇ ਉਸ ਤੋਂ ਬਾਅਦ ਵਿੱਚ ਨਾਲੇ ਹੀ ਰੌਲਾ ਪਾਉਣ ਲੱਗ ਪੈਂਦੇ ਨੇ, ਪੁਲਿਸ ਦਾ ਛਾਪਾ ਪੈ ਚੁੱਕਾ ਆ, ਪੁਲਿਸ ਫੜਨ ਵਾਸਤੇ ਆ ਚੁੱਕੀ ਆ। ਯਾਨੀ ਕਿ ਉਹਨਾਂ ਨੂੰ ਪਤਾ ਹੁੰਦਾ, ਉਹਨਾਂ ਬੰਦਿਆਂ ਨੂੰ ਕਹਿੰਦੇ ਗੱਡੀ 'ਚ ਉਤਰ ਕੇ ਭੱਜ ਜਾਓ। ਉਹ ਬੰਦੇ ਜਦੋਂ ਗੱਡੀ 'ਚ ਉਤਰ ਕੇ ਜੰਗਲ ਵਿੱਚ ਭੱਜਦੇ ਨੇ ਤੇ ਬਾਅਦ ਵਿੱਚ ਆਰਮੀ ਜਿਹੜੀ ਆ ਉਹਨਾਂ ਨੂੰ ਕਾਬੂ ਕਰ ਲੈਂਦੀ ਆ। ਯਾਨੀ ਕਿ ਕਈ ਬਾਰਡਰਾਂ ਦੇ ਉੱਤੇ ਗੋਲੀ ਦੇ ਆਰਡਰ ਵੀ ਹਨ ਕਿ ਜਿਵੇਂ ਯੂਕਰੇਨ ਦੀ ਰਸ਼ੀਆ ਨਾਲ ਲੜਾਈ ਚੱਲ ਰਹੀ ਆ ਤੇ ਕਾਫੀ ਸਮੇਂ ਤੋਂ ਤੁਹਾਨੂੰ ਪਤਾ ਵੀ ਯੂਕਰੇਨ ਦੇ ਵਿੱਚ ਰਸ਼ੀਅਨ ਆਰਮੀ ਜਿਹੜੀ ਆ ਉਹ ਘੁਸਪੈਠ ਕਰਦੀ ਰਹਿੰਦੀ ਆ। ਇਹ ਇੱਕ ਡਿਫੈਂਸ ਲਾਈਨ ਦੇ ਉੱਤੇ ਕੋਈ ਵੀ ਡੋਂਕੀ ਲਾਉਂਦਾ ਫੜਿਆ ਜਾਂਦਾ, ਉਹਦਾ ਕੀ ਹਾਲਾਤ ਹੁੰਦੇ ਹੋਣਗੇ ਤੁਸੀਂ ਆਪ ਅੰਦਾਜ਼ਾ ਲਗਾ ਲਓ। ਪਰ ਜਿਹੜੇ ਇਹ ਫੇਕ ਲੋਕ ਨੇ, ਇਹ ਫੇਕ ਏਜੰਟ ਨੇ, ਜਿਹੜੇ ਇਹ ਫੇਕ ਲੋਕ ਨੇ, ਇਹ ਕਰ ਕੀ ਰਹੇ ਆ? ਇਹ ਕਰ ਰਹੇ ਆ ਲੋਕਾਂ ਨੂੰ ਗੁੰਮਰਾਹ, ਲੋਕਾਂ ਤੋਂ ਪੈਸੇ ਲੁੱਟਣ ਦੇ ਵੱਖੋ ਵੱਖਰੇ ਢੰਗ ਲੱਭ ਰਹੇ ਆ। ਮੈਂ ਬਾਰ-ਬਾਰ ਵੀਡੀਓ ਇਸ ਵਿਸ਼ੇ ਤੇ ਕਿਉਂ ਕਰ ਰਿਹਾ, ਕਿਉਂ ਬੋਲ ਰਿਹਾ ਇਸ ਵਿਸ਼ੇ ਦੇ ਉੱਤੇ? ਕਿਉਂਕਿ ਇਹ ਇੱਕ ਬਹੁਤ ਵੱਡਾ ਮਾਫੀਆ ਆ, ਗਰੋਹ ਆ, ਜੋ ਪੰਜਾਬ ਤੋਂ ਲੋਕਾਂ ਨੂੰ ਲੁੱਟਿਆ ਜਾ ਰਿਹਾ ਵਾ, ਉਹਨਾਂ ਤੋਂ ਪੈਸਾ ਲੁੱਟਿਆ ਜਾ ਰਿਹਾ ਆ, ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਆ। ਤੇ ਪੈਸੇ ਬਾਅਦ ਵਿੱਚ ਕਈ ਨੌਜਵਾਨਾਂ ਦੀਆਂ ਲਾਸ਼ਾਂ ਜਿਹੜੀਆਂ ਜੰਗਲਾਂ ਵਿੱਚ ਸੁੱਟ ਦਿੰਦੇ ਨੇ, ਛੁਰੇ ਮਾਰ ਦਿੰਦੇ ਨੇ, ਉਹਨਾਂ ਨੂੰ ਮਾਰ ਦਿੰਦੇ ਨੇ, ਉਹਨਾਂ ਨੂੰ ਖਤਮ ਕਰ ਦਿੰਦੇ ਨੇ।
ਤੇ ਇਹੋ ਜਿਹੀਆਂ ਬਹੁਤ ਸਾਰੀਆਂ ਕਹਾਣੀਆਂ ਨੇ, ਸਟੋਰੀਆਂ ਨੇ, ਜਿਹੜੀਆਂ ਸਾਨੂੰ ਲੋਕਾਂ ਨੇ ਸੱਚ ਦੱਸੀਆਂ ਨੇ ਕਿ ਜਿਹੜੀਆਂ ਅਸੀਂ ਇੱਥੇ ਦੱਸਦੇ ਹੋਏ ਵੀ ਤੁਹਾਡੇ ਦਿਲ ਕੰਬ ਜਾਣਗੇ। ਤੇ ਕਰਦੇ ਹਾਂ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ ਗੱਲਬਾਤ। ਇਸ ਲਈ ਤੁਸੀਂ ਸਾਡੀ ਮਦਦ ਕਰਿਓ। ਜਗਮੋਹਨ ਸਿੰਘ ਦੀ ਕੋਈ ਵੀ ਅਪਡੇਟ ਹੋਵੇ, ਛੋਟੇ ਛੋਟੇ ਦੋ ਬੱਚੇ ਨੇ, ਪਰਿਵਾਰ ਆ, ਪਰਿਵਾਰ ਇਸ ਵੇਲੇ ਭਾਲ ਕਰ ਰਿਹਾ, 3 ਸਾਲ ਤੋਂ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ। ਮੈਂ ਤੁਹਾਡਾ ਅਮਰੀਕ ਸਿੰਘ, ਪੰਜਾਬ ਤੋਂ spain.